ਅੱਜ ਅਸ਼ੋਕ ਪਰਾਸ਼ਰ ਪੱਪੀ ਜੀ ਰੇਹੜੀ ਫੜੀ ਵਾਲੀ ਯੂਨੀਅਨ ਵਾਲਿਆਂ ਨੂੰ ਸੰਬੋਧਨ ਕਰਨ ਆਏ ਸੀ, ਤਾਂ ਉਹਨਾਂ ਦੇ ਕੀਤੇ ਕੰਮਾਂ ਤੇ, ਦਾਸ ਦੇ ਕੀਤੇ ਕੰਮਾਂ ਤੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਕੰਮਾਂ ਤੇ ਲੋਕਾਂ ਨੇ ਵੱਡੀ ਗਿਣਤੀ ਵਿੱਚ ਦੂਸਰੀਆਂ ਪਾਰਟੀਆਂ ਛੱਡ ਕੇ ਅੱਜ ਆਮ ਆਦਮੀ ਪਾਰਟੀ ਜੁਆਇਨ ਕਰੀ ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਤੇ ਜੀ ਆਇਆਂ ਕਹਿਣਾ ਕਿ ਤੁਹਾਡੇ ਨਾਲ ਕਿਸੇ ਪ੍ਰਕਾਰ ਦਾ ਧੱਕਾ ਨਹੀਂ ਹੋਊਗਾ, ਹਰੇਕ ਪ੍ਰਕਾਰ ਦੀ ਤੁਹਾਡੇ ਨਾਲ ਮਦਦ ਕੀਤੀ ਜਾਊ, ਬਣਦੇ ਮਾਣ ਸਨਮਾਨ ਦਿੱਤੇ ਜਾਣਗੇ।
ਤੇ ਇਹ ਕਦੀ ਵੋਟਾਂ ਆਉਂਦੀਆਂ ਨੇ, ਅੱਗੇ ਵੀ ਬੈਨਰ ਲੱਗੇ ਸੀਗੇ, ਮੇਰਾ ਪਰਿਵਾਰ ਮੇਰਾ ਵਾਰਡ, ਕਦੋਂ ਵੋਟਾਂ ਗਾਇਬ ਹੋ ਜਾਂਦੀਆਂ ਨੇ, ਕਿਤੇ ਕੌਂਸਲਰ ਲੜਦੇ ਨੇ, ਉਹ ਇਦਾਂ ਕਿਉਂ ਲਾਉਂਦੇ, ਬਾਅਦ ਚ ਗਾਇਬ ਹੋ ਜਾਂਦੇ ਆ?
ਦੇਖੋ, ਇਹ ਰਵਾਇਤੀ ਪਾਰਟੀਆਂ ਦਾ ਸ਼ੁਰੂ ਤੋਂ ਕੰਮ ਰਿਹਾ ਵੀ ਜਦੋਂ ਚੋਣਾਂ ਆ ਜਾਂਦੀਆਂ, ਜਿਹੜੇ ਹੁੰਦੇ ਨੇ ਬਰਸਾਤੀ ਡੱਡੂ ਉਦੋਂ ਬਾਹਰ ਆ ਜਾਂਦੇ ਨੇ ਤੇ ਜਦੋਂ ਵੋਟਾਂ ਖਤਮ ਹੋ ਜਾਂਦੀਆਂ ਤਾਂ ਲੁਕ ਜਾਂਦੇ ਨੇ। ਹੁਣ ਲੁੱਕ ਕੇ ਉਹ ਸਾਡੇ ਬੰਦੇ ਗਲੀਆਂ 'ਚ ਤੁਰੇ ਫਿਰਦੇ ਆ। ਆਹ ਦੇਖੋ, 45 ਡਿਗਰੀ ਟੈਂਪਰੇਚਰ ਆ, ਜਿੰਨੇ ਵਲੰਟੀਅਰ ਨੇ ਪੱਬਾਂ ਭਾਰ ਹੋ ਕੇ ਖੜੇ ਨੇ ਆਪਣੇ ਮਹਿਬੂਬ ਨੇਤਾ ਦੇ ਦਰਸ਼ਨਾਂ ਨੂੰ, ਆਪਣੇ ਵਿਚਾਰ ਸੁਣਨ।
ਆਤਮਨਗਰ ਸੀਟ ਹੋਟ ਸੀਟ ਮੰਨੀ ਗਈ ਆ, ਤੁਸੀਂ ਬਹੁਤ ਮਾਰ।
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਬਰਫ਼ 'ਚ ਲਾ ਦੂੰਗਾ, ਉਦੋਂ ਵੀ ਲਾਈ ਆ ਨਾ ਤੇ ਹੁਣ ਵੀ ਲਾਉਂਗਾ, ਚੈਲੰਜ।
ਕਾਂਗਰਸ ਸ਼ਾਮਲ ਹੋ ਚੁੱਕੇ ਆ।
ਕੋਈ ਫਰਕ ਨਹੀਂ ਪੈਣਾ, ਕਿਸੇ ਚਲੇ ਜਾਣ, ਚਾਹੇ ਪੰਜ ਪਾਰਟੀਆਂ ਇਕੱਠੀਆਂ ਕਰਕੇ ਉਹਦੇ ਸ਼ਾਮਲ ਕਰ ਦਿਓ ਤਾਂ ਵੀ ਕੋਈ ਫਰਕ ਨਹੀਂ ਪੈਣਾ।